ਪਲੱਸ 2 ਕਰਕੇ, ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਆ, ਉੱਥੇ ਕਹਿਣਗੇ ਪੰਜਾਬ 'ਚ ਤੇ ਕੰਮ ਹੀ ਹੈ ਨਹੀਂ। ਪੁੱਛਣ ਵਾਲਾ ਹੋਵੇ 16 ਸਾਲਾਂ ਦੀ ਉਮਰ 'ਚ, ਓਏ ਅਸੀਂ ਪੰਜਾਬ ਦੇਖਿਆ ਕੀ ਹੈ? ਸਾਰਾ ਕੁਝ ਹੈਗਾ, ਪਰ ਇੱਕ ਕਹਿੰਦੇ ਬਹਾਨੇ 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 ਬਹਾਨੇ, ਉਹ ਬਹਾਨੇ ਨਹੀਂ ਚਾਹੀਦੇ। ਰੇਡ ਪੈ ਗਈ ਵੱਡਿਆ।
ਏ ਚੱਕ ਓਏ ਨੌਜਵਾਨਾ, ਉਹ ਬੱਲੇ ਬੱਲੇ ਕਰਾਤੀ ਐ। ਇਹ ਬੋਪਰ ਵਾਲਾ ਕਹਿੰਦੇ ਰਕੇਸ਼ ਵਧਿਆ ਹੋਇਆ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਦਾ। ਮੁੰਡਾ ਕਾਹਦਾ? ਇਹ ਤੂਫਾਨ ਮੇਲ ਵਰਗਾ ਮੁੰਡਾ ਕਾਹਦਾ? ਇਹ ਤੂਫਾਨ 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 ਮੇਲ ਵਰਗਾ। ਉਹ ਰੇਡਰ ਤੇ ਜਾਫੀ ਟੱਕਰ ਬੱਬਰ ਸ਼ੇਰਾਂ ਦੀ। ਉਹ ਬੱਲੇ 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 ਬੱਲੇ, ਉਹ ਚਾਰੇ ਰਾਹ ਬੰਦ ਕਰ ਦਿੱਤੇ ਭਾਜੋ ਮਾਸੀ ਦਾ
ਨਾ ਨਾ, ਸਾਰੇ ਰਾਹ ਬੰਦ ਨਹੀਂ, ਸਾਰੇ ਰਾਹ ਬੰਦ ਨੇ। ਇਹਨੂੰ ਜ਼ੂਮ ਕਰਕੇ ਵੇਖ, ਉਹ ਭੱਜ ਗਿਆ ਨੌਜਵਾਨ। ਪਿੱਡੂ ਕਹਿੰਦਾ ਜੱਫਾ, ਬੈਕ ਕਰਕੇ ਵੇਖ, ਉਹ ਭੱਜ ਗਿਆ ਮੇਰੇ ਮਿੱਤਰੋ। ਆਹ ਕਹਿੰਦੇ ਭੂਰੀ ਇਸ ਵੇਲੇ kabaddi ਪਾ ਰਿਹਾ। ਇਹ ਪਰ ਕਹਿੰਦੇ ਸਾਡੇ ਵੱਡੇ ਵੀਰ ਨੇ ਮਹਿਕ ਜੀ, ਜਿਵੇਂ ਪਹਿਲਾਂ ਸੱਪ ਝਨੇੜੀ ਨੇ ਆਖਿਆ ਵੀ ਜ਼ਿਕਰ ਤੇ ਬਣਦਾ ਏ, ਇਹਨਾਂ ਨੇ ਕਹਿੰਦੇ ਗਰੀਬੀ ਮੁੱਕੀਆਂ ਮਾਰ ਮਾਰ ਕੇ ਘਰੋਂ ਕੱਢੀ ਹੈ, ਪਰ ਅੱਜ ਵੀ ਕਹਿੰਦੇ kabaddi ਆਓ ਦਿਲ ਦੇ ਵਿੱਚ ਆ। ਇਹ ਪਰ ਸਾਡੇ ਜਸ਼ਨਪੁਰੀ ਜੀ ਬੈਠੇ ਵੇ, ਆਓ ਦਿਲੋਂ ਦੁਆਵਾਂ ਨੇ। ਜਦੋਂ ਕਿ ਮਿਹਨਤ ਕਰਕੇ ਕੋਈ ਪੜ੍ਹ ਲਿਖ ਕੇ ਅੱਗੇ ਆਉਂਦਾ, ਫਿਰ ਗੱਲ ਪੇ ਜਸਵਿੰਦਰਾ।
ਏ ਚੱਕ ਅੱਜ ਕਿਤੇ ਸਵਾਦ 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 ਆ ਕਹਿੰਦੇ ਜਾਦੂ ਨੂੰ ਟੱਚ ਕੀਤਾ ਤੇ ਪੁਆਇੰਟ ਬਬਰੇ ਨੇ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਹੈ। ਦੋਵਾਂ ਪਾਸੇ ਜਾਂ ਫਤਿਹਗੜ ਛੰਨਾ ਜਾਂ ਕਹਿੰਦੇ ਮਾਖਾ, ਜਿੱਧਰਲੇ ਪਾਸੇ ਮਰਜ਼ੀ ਜੱਫਾ ਲੱਗ ਜਾਵੇ। ਸਰਪੰਚ ਜਗਪਾਲ ਸਿੰਘ ਖਹਿਰਾ ਵੱਲੋਂ ਪਰ ਜੱਫਾ 1000 ਦਾ, 1000 ਦਾ, 1000 ਦਾ ਹੋਣਾ। ਉਧਰ ਸ਼ੁਭ ਪੈਪਸੀ ਸਾਈਡ jhunir, ਕਾਲਾ ਘੁਰਕਣੀ ਨਾਲ ਮੱਖਣ ਸਟੂਡੀਓ ਉਹ ਕੋਰ ਵਾਲਾ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਉਹ ਮਾਣ, ਵੱਡਾ ਧੰਨਵਾਦ ਹੈ।
ਆਓ ਸਾਹਮਣੇ ਕਹਿੰਦੇ ਬੋਪਰ ਵਾਲੇ ਵੀ ਰੇਡ ਪੈ ਰਹੀ ਹੈ। ਜਗਦੀਪ ਸ਼ਰਮਾ ਜੀ ਆਏ ਹੋਏ ਨੇ, ਜਿਹਨਾਂ ਦਾ ਕਹਿੰਦੇ ਕੋਟ ਸ਼ਮੀਰ ਪਿੰਡ ਹੈ। ਕੋਟ ਸ਼ਮੀਰ ਕਲੱਬ ਵਾਲੇ ਮੁੰਡੇ ਕਹਿੰਦੇ ਵੀ ਭੂਰੀ ਵੀ ਆ ਪੈਂਦਾ ਕੌਡੀਆਂ ਦੇ, ਉਹ 3100 ਦਿੱਤਾ ਜਾਵੇਗਾ। ਕੋਟ ਸ਼ਮੀਰ ਪਿੰਡ ਦੇ ਚਰਚੇ ਉਹ ਦੁਨੀਆ ਦੇ ਵਿੱਚ। ਕੋਟ ਸ਼ਮੀਰ ਪਿੰਡ ਦੇ ਵਿੱਚ ਜਸਵਿੰਦਰਾ ਕਹਿੰਦੇ ਲਾਇਸੈਂਸ ਬਾਹਲੇ ਆ। ਹੁਣ ਇਹ ਨਾ ਦੱਸੀ ਵੀ ਲਾਇਸੈਂਸ ਬਾਹਲੇ ਕਾਹਦੇ ਆ। ਕੋਟ ਸ਼ਮੀਰ ਦੇ ਵਿੱਚ ਰੇਡ ਪੈ ਗਈ।
ਚੱਕ ਚੱਕ ਚੱਕ, ਉੱਥੇ ਡਰਾਈਵਰੀ ਤਾਂ ਹੋ ਨਹੀਂ ਸਕਦੇ ਜਿਹੜਾ ਪਿੰਡ ਹੀ ਬੈਲੀਆਂ ਦਾ ਹੋਵੇ, ਉੱਥੇ ਡਰਾਈਵਰੀ ਤਾਂ ਹੋ ਨਹੀਂ ਸਕਦੇ ਜਿਹੜਾ ਪਿੰਡ ਹੀ ਬੈਲੀਆਂ ਦਾ ਹੋਵੇ। ਆ kabaddi ਪਾਉਣ ਦੇ ਲਈ ਉਹ ਬਬਰਾ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਜਰਮਨੀ ਵਾਲਾ ਐਨਆਰਆਈ ਭਰਾ ਸਾਡਾ ਕਹਿੰਦਾ ਜੇ ਮਾਖੇ ਵਾਲਾ ਸ਼ਰਮਾ ਜੱਫਾ ਲਾਊ, ਉਹ ਡਾਲਰ ਦਿੱਤੇ ਜਾਣਗੇ, ਡਾਲਰ, ਉਹ ਡਾਲਰ। ਆ ਦੇਖ ਲੈ ਬਬਰਾ, ਉਹ kabaddi, ਉਹ kabaddi, ਉਹ kabaddi. ਵਾਹ ਓਏ ਮੁੰਡਿਆ, ਲੈ ਵੀ ਸ਼ੀਰਾ, ਸ਼ੀਰਾ kabaddi ਪਾ ਰਿਹਾ, ਚੱਕ ਲਈ ਸ਼ੇਰ ਦਾ ਵੀ ਕਿਆ ਚੱਕ ਮਾਈਕ।
ਉਧਰ ਕਹਿੰਦੇ ਪੜਾਕੇ ਦੇ ਪੜਾਕਾ ਠਾ ਪਟਾਕਾ। ਲਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਗੱਲ ਚੱਲਦੀ ਹੈ, ਵੀਰ ਨੇ ਸਾਡੇ ਜਗਦੀਪ ਸ਼ਰਮਾ ਜੀ ਆਏ ਹੋਏ ਨੇ। ਮੇਰੇ kabaddi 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 kabaddi. ਉਹ ਤਾੜੀ ਤਾਂ ਬਣਦੀ ਆ, ਅੱਜ ਤਾੜੀ ਦੀ ਤਾੜਾ ਵਜੂ ਤੇ ਮੈਨੂੰ ਲੱਗਦਾ ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਇੱਥੇ ਕੀ ਹੋਈ ਜਾਂਦਾ। ਜਸਵਿੰਦਰਾ
ਬੋਪਰ ਵਾਲਾ ਆ ਗਿਆ, ਉਹ ਬੋਪਰ ਵਾਲਾ ਆ ਗਿਆ, ਉਹ ਬੋਪਰ ਵਾਲਾ ਆ ਗਿਆ। ਅੱਜ ਕਹਿੰਦੇ ਉਹ ਝਰੀਰ ਦੇ ਵਿੱਚ ਧੰਨ ਧੰਨ ਬਾਬਾ ਧਿਆਨਦਾਸ ਦੀ ਯਾਦ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ। ਕਿਰਪਾ ਕਰਤੀ ਬਾਬੇ ਨੇ, ਉਹ ਕਿਰਪਾ ਕਰਤੀ ਬਾਬੇ ਨੇ। ਹਰਪ੍ਰੀਤ ਫਿੱਡੂ, ਉਹ ਕਿਰਪਾ ਕਰਤੀ ਬਾਬੇ ਨੇ। ਬੰਦੇ 'ਚ ਬੰਦਾ ਵੱਜਣ ਲੱਗ ਪਿਆ। ਆ ਦੁਨੀਆ ਦਾ ਮਹਿੰਗੇ ਮੁੱਲ ਦਾ ਖਿਡਾਰੀ ਆ ਗਿਆ। ਮੀਕਾ ਚੱਕ ਤੇ ਕਰ ਸਿਫਤ। ਮੀਕਿਆ ਕਿੱਧਰ ਉਲਝ ਗਿਆ ਉਹ ਵੈਰੀਆ, ਕਿੱਧਰ ਉਲਝ ਗਿਆ ਉਹ? ਬੱਲੇ ਬੱਲੇ ਕਰਾ ਕੇ ਮੁੜਿਆ ਭੂਰੀ। ਬੋਪਰ ਵਾਲਾ ਰਕੇਸ਼
ਆਹ ਰਕੇਸ਼ kabaddi ਪਾ ਰਿਹਾ। ਜਗਦੀਪ ਹੋਣੀ ਵੀਰ ਨੇ, ਕਾਕੇ ਹੋਣੀ, ਖਾਨ ਹੋਣੀ, ਇਹ ਭਰਾ ਦੇ ਕੋਟ ਫੱਤਾ ਪਿੰਡਾ ਮੋਨਿਆਂ ਦਾ। ਆਓ ਕੋਟ ਫੱਤਾ ਪਿੰਡਾ ਮੋਨਿਆਂ ਦਾ। ਜਗਦੀਪ ਹੋਣੀ ਵੀਰ ਨੇ, ਆਓ ਤਮਾਮਾਂ ਨੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਪਿਆਰਾ ਕਹਿੰਦੇ ਭੂਰੀ ਨਾਲ, ਪ੍ਰਬੰਧਕਾਂ ਦੇ ਨਾਲ। ਉਹ ਰੇਡ ਪੈ ਗਈ ਪੈ ਗਈ ਪੈ ਗਈ ਪੈ ਗਈ ਪੈ ਗਈ ਪੈ ਗਈ। kabaddi ਸੱਜੇ ਖੱਬੇ ਉੱਤੇ ਥੱਲੇ, ਉਹ ਭੱਜ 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 ਭੱਜ। ਏ
ਜਾਦੂ ਇਹਦੀ ਮਾਂ ਨੇ ਦਾ ਨਾਂ ਸੋਚ ਸਮਝ ਕੇ ਰੱਖਿਆ। ਉਹ ਜਾਦੂ ਇਹਦੀ ਮਾਂ ਨੇ ਇਹਦਾ ਨਾਂ ਸੋਚ ਸਮਝ ਕੇ ਰੱਖਿਆ। ਚੱਠਿਆ ਪਿੰਡ ਹੈ, ਟੋਪ ਦਾ ਜਫਾ ਲਾ ਗਿਆ। ਅਗਲੀ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਫੇਰ ਵਧਿਆ ਹੋਇਆ ਉਧਰ। ਵਾਹਿਗੁਰੂ ਵਾਹਿਗੁਰੂ, ਉਹ ਕੀ ਹੋ ਗਿਆ ਯਾਰ? ਫੜਿਓ ਯਾਰ, ਫੜਿਓ। ਵਾਹਿਗੁਰੂ ਵਾਹਿਗੁਰੂ, ਇੱਕ ਮਿੰਟ ਇੱਕ ਮਿੰਟ, ਪਿਆਰ ਨਾਲ ਯਾਰ, ਪਿਆਰ। ਉਹ ਆਨੰਦ ਆ ਗਿਆ, ਆਨੰਦ ਆ ਗਿਆ। ਉਹ kabaddi ਪੈ ਗਈ ਮਿੱਤਰ ਪਿਆਰਿਆ, ਆਨੰਦ ਆ ਗਿਆ। ਐਨ ਬੱਲੇ ਬੱਲੇ ਹੋਈ ਪਈ ਐ। ਨਹੀਂ ਰੀਸਾਂ ਨਾਲ ਜੋਨਾ, ਅੱਜ ਪਤਾ ਲੱਗੇਗਾ ਕਿ ਵਿਕਦੀ ਕੈਬ। ਉਹ ਬਬਰਾ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵੱਧ ਚੁੱਕਿਆ। ਬਬਰਾ ਬਬਰਾ ਬਬਰਾ। ਉਧਰਲੇ ਪਾਸੇ ਕਹਿੰਦੇ ਪੰਮਾ ਜਫਾ ਲਾਵੇ ਤੇ ਸਫੀ ਗਰੁੱਪ ਵੱਲੋਂ ਮੋਫਰ ਵਾਲੇ ਦੇ ਲਈ 11,000 ਹੋਣਗੇ।
ਉਧਰ ਕਹਿੰਦੇ ਸੁੱਖਾ ਭਾਊ ਐਮਸੀ ਨੇ ਸਾਡੇ ਵੱਡੇ ਵੀਰ ਨੇ, ਬਹੁਤ ਬੜਾ ਧੰਨਵਾਦ ਹੈ ਸੁੱਖਾ ਭਾਊ ਸਾਡੇ ਐਮਸੀ ਸਾਹਿਬ, ਬਹੁਤ ਵੱਡੇ ਪਿਆਰ ਜਸਵਿੰਦਰ ਲਈ ਅਮਰੀਕ ਦੇ ਲਈ। ਸੁੱਖਾ ਭਾਊ ਐਮਸੀ ਜਸਵਿੰਦਰਾ।
ਚੱਕ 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 ਚੱਕ, ਅੱਜ ਖੜਕਾ ਦੜਕਾ ਹੁੰਦਾ। ਉਹ ਬੱਲੇ ਬੱਲੇ ਕਰਾ ਗਈ ਹੈ। ਆ ਉੱਪਰ ਵਾਲਾ ਰਕੇਸ਼ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਸਾਹਮਣੇ ਚਾਰ ਨੇ, ਉਹ ਚਾਰਾਂ ਦੇ ਵਿੱਚੋਂ ਐਨ ਕਹਿੰਦੇ ਚਰਚਾ ਚਰਚਾ, ਉਹ ਚਰਚਾ ਹੋਣੀ ਹੈ ਅੰਨਦਾਨ ਵਾਲਿਆ, ਚਰਚਾ ਹੋਣੀ ਹੈ, ਉਹ ਚਰਚਾ ਹੋਣੀ ਹੈ। ਆ ਜਾਦੂ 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 ਨੂੰ ਟੱਚ ਕੀਤਾ ਤੇ ਪੁਆਇੰਟ ਧਾਵੀ ਦਾ ਭੂਰੀ ਆ ਗਿਆ।
ਆਓ ਸਾਹਮਣੇ ਕਹਿੰਦੇ ਭੂਰੀ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਭੂਰੀ ਕਹਿੰਦੇ ਬਰਨਾਲੇ ਵਾਲਾ। ਅੱਜ ਮਾਨਸਾ ਦੇ ਵਿੱਚ ਕਹਿੰਦੇ ਚੋਟੀ ਦੇ ਮੁਕਾਬਲੇ ਉਧਰ ਕਹਿੰਦੇ ਜਗਪਾਲ ਸਿੰਘ ਜੀ ਸਰਪੰਚ ਸਾਡੇ ਖਹਿਰਾ ਸਾਹਿਬ ਕਹਿੰਦੇ 1 1000 ਹਜ਼ਾਰ ਹਜ਼ਾਰ। ਓਏ kabaddi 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 kabaddi. ਉਹ ਭੱਜ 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 ਭੱਜ, ਉਹ ਭੂਰੀ ਭੱਜ ਗਿਆ, ਉਹ ਵੱਡਿਆ।
ਬੱਲੇ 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 ਹੋਈ ਪਈ ਐ ਉਧਰਲੇ ਪਾਸੇ, ਐਨ ਨਹੀਂ ਰੀਸਾਂ ਲੱਗ ਜਾਂਦਾ ਜਿਵੇਂ ਕਹਿੰਦੇ ਮੇਥੋਂ ਗਲਤੀ ਹੋਈ ਆ ਕਿ ਚੱਲਦੇ ਮੈਚ ਦੇ ਵਿੱਚ ਬੋਲਣ ਦੇ ਵਿੱਚ ਮੈਂ ਸ਼ੀਰੇ ਨੂੰ ਜਾਦੂ ਬੋਲ ਗਿਆ, ਮੈਂ ਸ਼ੀਰੇ ਨੂੰ ਜਾਦੂ ਬੋਲ ਗਿਆ। ਇਹ ਗਲਤੀ ਕੀਤੀ ਹੈ ਤੇ ਮੰਨਣ ਦਾ ਦਮ ਰੱਖਦਾ ਹੈ। ਉਹ kabaddi ਪਾਉਣ ਦੇ ਲਈ ਇਹ ਪਬਰਾ ਮੈਦਾਨ ਦੇ ਵਿੱਚ ਵਧਿਆ ਹੋਇਆ, ਨਹੀਂ ਰੀਸਾਂ ਹੋ ਜਾਂਦਾ। ਇੱਕ ਪਾਸੇ ਰੇਡਰ ਚੋਟੀ ਦਾ ਤੇ ਦੂਜੇ ਪਾਸੇ ਉਹ ਜਾਫੀ ਹੱਥ ਦਾ। ਅੜ ਗਿਆ, ਅੜ ਗਿਆ, ਅੜ ਗਿਆ, ਉਹ ਪੜਾਕੇ,
ਉਹ ਪੜਾਕੇ ਪੜਾਕੇ ਪੜਾਕੇ। ਉਹ ਧਰਤੀ ਕਹਿੰਦੇ ਪਿੰਡ ਝੁਨੀਰ ਦੀ ਮੇਰੇ ਮਿੱਤਰੋ। ਆਓ ਸ਼ੀਰੇ ਦੀ ਰੇਡ ਪੈ ਰਹੀ ਹੈ। ਆਓ ਚਾਰੇ ਪਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਨੰਬਰ ਜੋੜੂਗਾ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਦੁਨੀਆ ਵੇਹਦੀ ਆ, ਮੇਲਾ ਪਿੰਡ ਝੁਨੀਰ ਦੇ ਵਿੱਚ ਚੱਲਦਾ। ਚਾਅ ਜਿਹਾ ਚੜਦਾ, ਚਾਅ ਜਿਹਾ ਚੜਦਾ, ਓਏ ਕੌਣ ਕਿਹਨੂੰ ਫੜਦਾ?
ਚੱਕ ਉਧਰ ਸਫੀ ਗਰੁੱਪ ਵਾਲੇ ਭਰਾ ਸਾਡੇ ਕਹਿੰਦੇ ਜੇ ਬੋਫਰ ਵਾਲਾ ਜੱਫਾ ਲਾਊ, ਤਿੰਨ ਜੱਫੇ 11,000 ਦੇ। ਅੰਨਦਾਣੇ ਵਾਲਾ ਸ਼ੀਰਾ ਧੂੜਕੋਟ ਵਾਲਾ, ਨਾਲ ਕਹਿੰਦੇ ਬੋਫਰ ਵਾਲਾ। ਉਹ kabaddi ਪੈ ਗਈ ਬੋਪਰ ਵਾਲੇ ਦੀ ਅੱਜ। ਬੱਲੇ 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 ਬੱਲੇ। ਹੁਣ ਨਹੀਂ ਰੀਸਾਂ, ਹੁਣ ਨਹੀਂ ਰੀਸਾਂ, ਹੁਣ ਨਹੀਂ ਰੀਸਾਂ। ਅਗਲੀ kabaddi ਸ਼ੀਰੇ।
ਆਓ ਸਾਹਮਣੇ ਕਹਿੰਦੇ ਸ਼ੀਰੇ ਦੀ ਰੇਡ ਪੈ ਗਈ ਮੇਰੇ ਮਿੱਤਰੋ। ਉਹ ਪੋਲੇ ਪੋਲੇ ਕਦਮ ਉਹ ਬਰੋਬੀਆਂ ਦੇ ਵਿਹੜੇ ਦੇ ਵਿੱਚ ਵਾ ਚੁੱਕੇ ਨੇ। ਸੁਖਪਾਲ ਸਿੰਘ ਜੀ ਕਹਿੰਦੇ ਝੰਡੂ ਕੇ ਪਿੰਡ ਹੈ। ਮੈਨੂੰ ਧੰਨਵਾਦ ਸਾਡੇ ਬੱਗੀ ਹੋਣੀ ਮਾਨਸਾ ਤੋਂ, ਕਹਿੰਦੇ ਨਵੀਂ ਹੋਣੀ। ਓਏ ਜਸਵਿੰਦਰਾ
ਚੱਕ ਅੱਜ ਤੇ ਕਹਿੰਦੇ ਸਵਾਦ ਆਈ ਜਾਂਦਾ, ਉਹ ਸਵਾਦ ਆਈ ਜਾਂਦਾ। ਉਧਰੋਂ ਕਹਿੰਦੇ ਸ਼ਰਮਾ ਕਾਰ ਕਲੱਬ, ਜਿਵੇਂ ਕਹਿੰਦੇ ਆ ਨਾ ਸ਼ਰਮਾ ਕਾਰ ਕਲੱਬ, ਹਾਂ ਕਹਿੰਦੇ ਬੱਲੇ ਬੱਲੇ ਕੋਟ ਸ਼ਮੀਰ ਵਾਲੇ। ਭੂਰੀ ਦੀਆਂ ਤਿੰਨ ਰੇਡਾਂ ਉਹ 3100 ਦੀਆਂ ਹੋਣਗੀਆਂ। ਭੂਰੀ ਦੀਆਂ ਤਿੰਨ ਰੇਡਾਂ 3100 ਦੀਆਂ। ਪੋਪਰ ਵਾਲਾ ਰਕੇਸ਼ ਅੰਨਦਾਣੇ ਵਾਲਾ ਆ ਕਹਿੰਦੇ ਧੂੜਕੋਟ ਰਣਸੀਂਹ ਦੀ ਧਰਤੀ ਦਾ ਸ਼ੀਰਾ, ਇਹ ਗੋਪੀ ਦਾ ਚੇਲਾ।
ਆਓ ਗੋਪੀ ਦਾ ਚੇਲਾ ਮੇਰੇ ਮਿੱਤਰੋ। ਆਓ ਕਿਵੇਂ ਸ਼ੀਰਾ ਧੂੜਕੋਟੀਆ। ਆਓ ਸਾਹਮਣੇ ਕਿਵੇਂ ਭੂਰੀ ਔਰ ਰੇਡ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆਓ 100 100 ਬਾਰ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜੱਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਓ ਜੇ ਕੋਈ ਸ਼ੱਕੀ ਲੱਗਦਾ।
ਜੇ ਕੋਈ ਸ਼ੱਕੀ ਲੱਗਦਾ, ਉਹ ਭੂਰੀ ਦੀ ਪਹਿਲੀ kabaddi ਪਾ ਗਈ, ਉਹ ਬੱਲੇ ਬੱਲੇ ਕਰਾਤਾ। ਉਧਰ ਕਹਿੰਦੇ ਸ਼ਰਮਾ ਕਾਰ ਕਲੱਬ ਕੋਟ ਸ਼ਮੀਰ ਵੱਲੋਂ 3100 ਦੀਆਂ ਤਿੰਨ ਰੇਡਾਂ, ਇੱਕ ਪੈ ਗਈ, ਦੋ ਬਾਕੀ ਹੈ। ਆ ਕਹਿੰਦੇ ਬਬਰਾ ਆ ਗਿਆ ਠੀਕਰੀ ਵਾਲੇ ਪਿੰਡ ਦਾ, ਉਹ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਅੰਡਦਾਲੇ ਵਾਲਾ, ਨਾਲ ਕਹਿੰਦੇ ਪੰਮਾ, ਉਹ ਕਹਿੰਦੇ ਸ਼ੀਰਾ, ਆਏ ਬੂਟਾ, ਆਏ ਬੂਟਾ, ਉਹ ਬੱਲੇ ਬੱਲੇ ਬੱਲੇ, ਨਹੀਂ ਰੀਸਾਂ। ਇਹ ਤਾਂ ਕਹਿੰਦੇ ਫੋਰ ਟਰੈਕਟਰਾਂ ਵਾਂਗੂ ਉਹ ਬੁੱਕਦੇ ਹੀ ਤੁਰੇ ਆਉਂਦੇ ਆ। ਰੇਡ ਪੈ ਗਈ ਛੋਟੇ ਵੀਰ, ਚੱਕ ਮਾਈਕ।
ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਮੇਰੇ ਮਿੱਤਰੋ। ਅਗਲੀ kabaddi ਪਾਉਣ ਦੇ ਲਈ ਗੱਭਰੂ ਆਓ ਸਾਹਮਣੇ, ਆਓ ਤਿਆਰ ਬਰ ਤਿਆਰ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਦੁੱਖ ਤੋੜੂ, ਕੌਣ ਫੜੂ, ਕੌਣ ਘੇਰੂ, ਕੌਣ ਮੂਹਰੇ ਹੋਵੇਗਾ। ਲਓ ਸ਼ੀਰਾ ਕਹਿੰਦੇ ਇੱਕ ਤਕੜਾ ਨੰਬਰ। ਓ ਰੇਡ ਪੈ ਗਈ ਓਏ।
ਵਾਕਿਆ ਕਹਿੰਦੇ ਕੋਟ ਫਤਿਹ ਵਾਲੇ ਕਾਰ ਹੱਬ ਵਾਲੇ ਉਧਰ ਬੱਲੇ ਬੱਲੇ ਹੋਈ ਪਈ ਆ। ਮੈਂ ਵੀ ਨਹੀਂ ਰੀਸਾਂ ਨਾ ਜੋ ਨਾ ਐਨ ਬੱਲੇ ਬੱਲੇ। ਉਧਰ ਸਫੀ ਕਲੱਬ ਵਾਲੇ, ਜਿਵੇਂ ਕਹਿੰਦੇ ਆ ਨਾ ਸਫੀ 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 ਕਲੱਬ ਵਾਲੇ ਭਰਾ ਸਾਡੇ ਬੱਲੇ ਬੱਲੇ ਕਰਾ ਗਏ ਆ। ਇਹਨਾਂ ਦੇ ਵੱਲੋਂ ਵੀ 11,000 ਹੋਣਾ ਹੈ। ਮੋਫਰ ਵਾਲਾ ਜੇ ਜੱਫਾ ਲਾਊ ਤਾਂ ਲਗਾਤਾਰ। ਆ ਕਹਿੰਦੇ ਜਗਪਾਲ ਸਿੰਘ ਖਹਿਰਾ ਸਰਪੰਚ ਸਾਹਿਬ, ਹਰ ਜੱਫੇ ਦਾ 1000 ਰੁਪਇਆ ਸਰਪੰਚ ਸਾਹਿਬ ਦੇ ਵੱਲੋਂ ਹੋਣਾ ਹੈ। ਆ kabaddi ਪਾਉਣ ਦੇ ਲਈ ਸ਼ੀਰਾ ਚੱਕ ਲਈ ਸ਼ੇਰ ਵਾਲਾ ਵਧਿਆ ਹੋਇਆ ਹੈ। ਉਹ ਪਾਲਾ ਸ਼ਰਮਾ ਸ਼ਰਮਾ, ਉਹ ਬੱਲੇ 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 ਬੱਲੇ, ਆ ਸ਼ਰਮਾ, ਉਹ ਚੱਕ ਲਿਆ ਚੱਕ ਲਿਆ ਚੱਕ ਲਿਆ ਚੱਕ ਲਿਆ ਚੱਕ ਲਿਆ ਐਨ ਕਹਿੰਦੇ ਬੱਲੇ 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 ਬੱਲੇ, ਔ ਨਹੀਂ ਰੀਸਾਂ, ਬੱਲੇ ਕਮਾਲ ਕਰ ਦਿੱਤੀ।
ਆਓ ਸਾਹਮਣੇ ਕਹਿੰਦੇ ਕਮਾਲ ਕਰ ਦਿੱਤੀ। ਸ਼ੈਫੀ ਗਰੁੱਪ ਪਟਿਆਲਾ ਵੀਰ ਕਹਿੰਦੇ ਸੁੱਖੀ ਢਿੱਲੋਂ, ਨਾਲ ਕਹਿੰਦੇ ਸ਼ਗਨ ਸਿੱਧੂ, ਨਾਲ ਸ਼ਰਨ ਸਿੰਘ ਪਪੜ ਮੈਂਬਰ ਤੇ ਗੋਗੀ ਪਟਿਆਲਾ, ਦੀਪ ਭੁੱਲਰ ਕਰਨ ਕੈਨੇਡਾ, ਸਿਮਰ ਕੈਨੇਡਾ ਦੇ ਬੱਬੀ ਹੋਣੀ, ਨਾਲ ਯਾਦਾ ਵੀਰ। ਉਧਰ ਕਹਿੰਦੇ ਮੋਫਰ ਵਾਲੇ ਦਾ ਇੱਕ ਜੱਫਾ, ਮੁੰਡੇ ਕਹਿੰਦੇ 11,000 ਦਾ ਜਸਵਿੰਦਰ।
ਏ ਚੱਕ ਨਾ ਜਾਂਦਾ। ਉਧਰਲੇ ਪਾਸੇ ਕਹਿੰਦੇ ਕਲਿਆਣਾ ਵਾਲਾ ਨਿੱਕੂ, ਨਾਲ ਕਹਿੰਦੇ ਕਾਜੂ ਪਾਲਾ ਤੇ ਰੂਪ, ਐਨ ਬੱਲੇ ਬੱਲੇ ਹੋਈ ਪਈ ਐ, ਬੱਲੇ ਬੱਲੇ ਹੋਈ ਪਈ ਐ। ਪਹਿਲਾ ਜਫਾ ਸਟਾਈਲਸ ਨਿੱਕੂ ਨੇ ਟੌਪ ਦਾ ਲਾਇਆ। ਆ ਭੂਰੀ ਆ ਗਿਆ, ਉਹ ਭੂਰੀ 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 ਸ਼ਰਮਾ ਕਾਰ ਬਾਜ਼ਾਰ ਕੋਟ ਫੱਤਾ ਕੋਟ ਸ਼ਮੀਰ, 3100 ਦੀਆਂ ਤਿੰਨ ਹੈ, 3100 ਦੀਆਂ ਤਿੰਨ। ਦੂਜੀ ਕਹਿੰਦੇ ਬੱਲੇ ਬੱਲੇ। ਅਗਲੀ kabaddi ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਐਨ ਬਹਿ ਬਹਿ ਹੋਣੀ ਹੈ। ਬਬਰਾ ਫੇਰ kabaddi ਪਾ ਰਿਹਾ ਉਹ ਬਬਰਾ।
ਆਓ ਬਬਰਾ ਕਹਿੰਦੇ ਫਿਰ kabaddi ਪਾ ਰਿਹਾ ਮੇਰੇ ਮਿੱਤਰੋ। ਉਹ ਬਰਨਾਲੇ ਵਾਲੇ ਦੀ ਰੇਡ ਅੱਜ ਕਹਿੰਦੇ ਝੁਰੀਰ ਦੇ ਵਿੱਚ, ਅੱਜ ਮਾਨਸਾ ਦੇ ਵਿੱਚ ਪੈ ਰਹੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਉਹ ਦੁਨੀਆ ਵੇਖ ਰਹੀ ਹੈ। ਆ ਕਹਿੰਦੇ ਬਬਰਾ ਇਸ ਵੇਲੇ ਆਓ ਟਰਾਈ ਪੇ ਕੀਤੀ, ਜ਼ੋਰ ਵੀ ਲੱਗੂ ਮੇਰੇ ਮਿੱਤਰੋ। ਨੰਬਰ ਓਏ ਸ਼ੀਰਾ ਸ਼ੀਰਾ।
ਸ਼ਰਮਾ ਕਾਰ ਬਾਜ਼ਾਰ ਵਾਲੇ ਕਿੱਥੇ ਆ? ਮੇਰੇ ਕੋਲੇ ਆਈ ਵੀਰੇ। ਸ਼ਰਮਾ ਕਾਰ ਬਾਜ਼ਾਰ ਵਾਲੇ, ਕੋਟ ਸ਼ਮੀਰ ਵਾਲੇ ਕਿੱਥੇ ਆ? ਸ਼ਰਮਾ ਕਾਰ ਬਾਜ਼ਾਰ ਵਾਲੇ ਜਿਹੜਾ ਬੈਸਟ ਰੇਡਰ 9 ਕਬੱਡੀਆਂ ਪਾ ਕੇ 7 ਪੁਆਇੰਟ ਪ੍ਰਾਪਤ ਕੀਤੇ ਸ਼ੀਰੇ ਨੇ। 9 ਪਾ ਕੇ 7 ਕਬੱਡੀਆਂ, 9 ਕਬੱਡੀਆਂ ਪਾ ਕੇ 7 ਪੁਆਇੰਟ ਹੀ ਬੋਪਰ ਵਾਲੇ ਰਕੇਸ਼ ਨੇ ਪ੍ਰਾਪਤ ਕੀਤੇ। ਅੱਜ ਦੇ ਬੈਸਟ ਜੁਆਇੰਟ ਰਕੇਸ਼ ਬੋਪਰ ਤੇ ਸ਼ੀਰਾ ਚੱਕਲੀ ਸ਼ੇਰ ਵਾਲਾ। 8 ਟੱਚ 3 ਜੱਫੇ, ਧੂੜ ਕੋਟੀਆ ਸ਼ੀਰਾ ਅੱਜ ਦਾ ਬੈਸਟ ਜਾਫੀ ਬਣ ਗਿਆ। ਤਾੜੀਆਂ ਮਾਰ ਦਿਓ।